ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਗੱਲ ਕਰਨੀ ਹੈ ਬਾਈ ਰਾਜਵੀਰ ਜਵੰਦਾ ਦੀ ਸਿਹਤ ਬਾਰੇ, ਕਿ ਅਸਲ ਦੇ ਵਿੱਚ ਜਿਹੜਾ ਬਾਈ ਰਾਜਵੀਰ ਜਵੰਦਾ ਉਹ ਇਸ ਟਾਈਮ ਤੇ ਕਿਹੜੇ ਹਾਲਾਤਾਂ ਦੇ ਵਿੱਚ ਆ, ਕੀ ਉਹਦੀ ਬਾਡੀ ਦੀ ਕੰਡੀਸ਼ਨ ਆ। ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਅਫਵਾਹਾਂ ਫੈਲ ਰਹੀਆਂ ਨੇ, ਕੁਝ ਲੋਕ ਗਲਤ ਵੀਡੀਓ ਬਣਾ ਬਣਾ ਕੇ ਪਾ ਰਹੇ ਆ, ਕੋਈ ਲੋਕ AI ਨਾਲ ਵੀਡੀਓ ਬਣਾਈ ਜਾਂਦੇ ਆ ਜਿਹਦੇ ਵਿੱਚ ਬਾਈ ਧੌਣ ਘੁਮਾ ਰਿਹਾ, ਅੱਖਾਂ ਖੋਲ ਕੇ ਦੇਖ ਰਿਹਾ, ਪਰ ਅਸਲ ਸੱਚ ਆ ਜੋ ਉਹ ਕੁਝ ਹੋਰ ਆ ਭਰਾਵੋ, ਠੀਕ ਆ। ਪਰ ਸਭ ਤੋਂ ਪਹਿਲਾਂ ਅਸੀਂ ਧੰਨ ਗੁਰੂ ਰਾਮਦਾਸ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਹੇ ਸੱਚੇ ਪਾਤਸ਼ਾਹ, ਵੀ ਉਹ ਬਿਲਕੁਲ ਤੰਦਰੁਸਤ ਹੋ ਜੇ, ਨਵਾਂ ਨਰੋਇਆ ਹੋ ਜੇ, ਆਪਦੇ ਪਰਿਵਾਰ 'ਚ ਹੱਸੇ ਖੇਡੇ, ਉਹਦੇ ਵੀ ਛੋਟੇ ਛੋਟੇ ਬੱਚੇ ਆ, ਕੱਲਾ ਕੱਲਾ ਮਾਂ ਦਾ ਪੁੱਤ ਆ, ਹਨਾ, ਉਵੇਂ ਨੱਚੇ ਗਾਵੇ, ਫੇਰ ਆਪਦੀ ਦੁਨੀਆ ਦੇ ਵਿੱਚ ਖੁਸ਼ੀਆਂ ਮਾਣੇ। ਪਰ ਜੋ ਅਸਲ ਸੱਚ ਆ ਆਪਾਂ ਉਸ ਤੋਂ ਵੀ ਨਹੀਂ ਭੱਜ ਸਕਦੇ। ਜੋ ਅਸਲ ਸੱਚ ਆ ਉਹ ਲਗਭਗ ਸਾਰੇ ਭਰਾਵਾਂ ਨੂੰ ਪਤਾ ਵੀ ਹੋਊਗਾ ਕਿ ਬਾਈ ਦੀ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਤਿੰਨ ਥਾਵਾਂ ਤੋਂ ਟੁੱਟੀ ਹੋਈ ਆ, ਧੌਣ ਦਾ ਮਣਕਾ ਟੁੱਟਿਆ ਹੋਇਆ, ਜਿਹੜੀਆਂ ਬਾਈ ਦੀਆਂ ਪਸਲੀਆਂ ਨੇ ਉਹ ਟੁੱਟ ਕੇ ਫੇਫੜਿਆਂ ਵਿੱਚ ਖੁੱਭੀਆਂ ਹੋਈਆਂ ਨੇ, ਤੇ ਜਿਹੜਾ ਬਾਈ ਦਾ ਦਿਮਾਗ ਆ ਉਹ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਚੁੱਕਿਆ। ਦਿਮਾਗ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਹਿਲਜੁਲ ਨਹੀਂ ਦੇਖੀ ਗਈ। ਜਿਸ ਦਿਨ ਦਾ ਬਾਈ ਐਡਮਿਟ ਕਰਾਇਆ ਗਿਆ ਮੋਹਾਲੀ ਲਿਆ ਕੇ, ਉਸ ਦਿਨ ਦੀ ਬਾਈ ਦੀ ਕਿਸੇ ਵੀ ਅੰਗ ਨੇ ਕੋਈ ਵੀ ਮੂਵਮੈਂਟ ਨਹੀਂ ਕੀਤੀ, ਬਾਡੀ 'ਚ ਕੋਈ ਵੀ ਬਿਲਕੁਲ ਹਿਲਜੁਲ ਨਹੀਂ ਹੈਗੀ, ਸਿਰਫ ਇਕੱਲੇ ਸਾਹ ਚੱਲਦੇ ਪਏ ਆ ਵਿਚਾਰੇ ਦੇ, ਤੇ ਨਾ ਹੀ ਦਿਮਾਗ ਤੱਕ ਆਕਸੀਜਨ ਪਹੁੰਚ ਰਹੀ ਹੈ। ਤੇ ਕੱਲ ਤੁਸੀਂ ਸਾਰਿਆਂ ਨੇ ਲਗਭਗ ਖਬਰਾਂ ਸੁਣੀਆਂ ਨੇ ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਬਾਈ ਦੇ ਹੱਥ ਪੈਰ ਆ ਉਹ ਵੀ ਕਮਜ਼ੋਰ ਹੋਣੇ ਸ਼ੁਰੂ ਹੋ ਗਏ ਆ, ਕਿਉਂਕਿ ਹੱਥਾਂ ਪੈਰਾਂ ਨੂੰ ਪ੍ਰੋਪਰ ਆਕਸੀਜਨ ਨਹੀਂ ਮਿਲ ਰਹੀ। ਕਹਿਣ ਦਾ ਮਤਲਬ ਕਿ ਜਿਹੜੀ ਬਾਈ ਰਾਜਵੀਰ ਜਵੰਦਾ ਦੀ ਸਿਹਤ ਆ ਉਹ ਖਤਰੇ ਤੋਂ ਬਾਹਰ ਨਹੀਂ ਹੈਗੀ, ਇਹ ਲਗਭਗ ਸਾਰੇ ਭਰਾਵਾਂ ਨੂੰ ਪਤਾ। ਪਰ ਅਸੀਂ ਫਿਰ ਵੀ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਕਿ ਕਰੋ ਕਿਰਪਾ ਕਿ ਉਹ ਵਿਚਾਰਾ ਠੀਕ ਹੋ ਜੇ, ਤੰਦਰੁਸਤ ਹੋ ਜੇ, ਕਿਉਂਕਿ ਅਰਦਾਸਾਂ ਤੇ ਦੁਆਵਾਂ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਜਿੱਥੇ ਦਵਾਈਆਂ ਨਹੀਂ ਕੰਮ ਕਰਦੀਆਂ, ਉੱਥੇ ਦੁਆਵਾਂ ਤੇ ਅਰਦਾਸਾਂ ਕੰਮ ਕਰਦੀਆਂ ਨੇ। ਪਰ ਜਿਹੜੀ ਗੱਲ ਮੈਂ ਤੁਹਾਡੇ ਨਾਲ ਅੱਜ ਕਰਨਾ ਚਾਹੁੰਦਾ ਉਹ ਗੱਲ ਗੌਰ ਨਾਲ ਸੁਣਿਓ ਕਿ ਜਿਹੜਾ ਰਾਜਵੀਰ ਜਵੰਦਾ ਨਾਲ ਇਹ ਸਾਰਾ ਕੁਝ ਹੋਇਆ, ਅੱਜ ਇੱਕ ਮਾਂ ਦਾ ਗੱਭਰੂ 6 ਫੁੱਟ ਦਾ ਪੁੱਤ ਮੌਤ ਦੇ ਮੂੰਹ ਦੇ ਵਿੱਚ ਪਿਆ, ਉਹਦਾ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਆ ਸਾਡੀ ਸਰਕਾਰ ਤੇ ਅਵਾਰਾ ਪਸ਼ੂ, ਅਵਾਰਾ ਕੁੱਤੇ। ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਕਿ ਡਾਕਟਰਾਂ ਨੇ ਸਿਰਫ ਪੈਸਾ ਇਕੱਠਾ ਕਰਨ ਲਈ ਉਹਨੂੰ ਉੱਥੇ ਦਾਖਲ ਰੱਖਿਆ ਹੋਇਆ, ਵੈਂਟੀਲੇਟਰ ਤੇ ਪਾਈ ਬੈਠੇ ਆ, ਪਰ ਰਾਜਵੀਰ ਜਵੰਦਾ ਕੋਈ ਬਾਹਲੀ ਚੰਗੀ ਹਾਲਤ ਦੇ ਵਿੱਚ ਨਹੀਂ ਹੈਗਾ। ਪਰ ਜਿਹੜੀ ਗੱਲ ਮੈਂ ਅੱਜ ਕਰਨਾ ਚਾਹੁੰਦਾ ਉਹ ਗੌਰ ਨਾਲ ਸੁਣਿਓ। ਮੈਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਕਹਿ ਦੇਣਾ ਕਿ ਮੇਰੀ ਇਸ ਵੀਡੀਓ ਨੂੰ ਕੋਈ ਧਰਮ ਦੇ ਤੌਰ ਤੇ ਨਾ ਦੇਖੇ, ਧਰਮ ਦਾ ਰੰਗ ਨਾ ਦਵੇ, ਕਿਉਂਕਿ ਜਦੋਂ ਵੀ ਕੋਈ ਕਿਸੇ ਅਵਾਰਾ ਡੰਗਰ ਦੇ ਨਾਲ ਐਕਸੀਡੈਂਟ ਹੁੰਦਾ ਤੇ ਅਵਾਰਾ ਡੰਗਰ ਇਹ ਨਹੀਂ ਵੇਖਦਾ ਵੀ ਗੱਡੀ 'ਚ ਆਉਣ ਵਾਲਾ ਸਿੱਖ ਆ ਰਿਹਾ ਜਾਂ ਹਿੰਦੂ ਪਰਿਵਾਰ ਆ ਰਿਹਾ ਜਾਂ ਮੁਸਲਮ ਪਰਿਵਾਰ ਆ ਰਿਹਾ। ਡੰਗਰ ਤਾਂ ਦੇਖੋ ਜੀ ਡੰਗਰ ਹੀ ਹੈ। ਜਦੋਂ ਕੋਈ ਅਵਾਰਾ ਪਸ਼ੂ ਕਿਸੇ ਗੱਡੀ 'ਚ ਵੱਜਦਾ, ਬਹੁਤ ਸਾਰੇ ਪਰਿਵਾਰ ਖਤਮ ਵੀ ਹੋਏ ਐਕਸੀਡੈਂਟਾਂ ਦੇ ਵਿੱਚ, ਬਹੁਤ ਸਾਰੇ ਬੰਦੇ ਸਾਰੀ ਉਮਰ ਲਈ ਅਪਾਹਜ ਹੋ ਗਏ, ਸਾਰੀ ਉਮਰ ਲਈ ਬੈੱਡ ਤੇ ਹੋ ਗਏ। ਅਵਾਰਾ ਪਸ਼ੂਆਂ ਦੇ ਨਾਲ ਇੱਕ ਸਾਲ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਐਕਸੀਡੈਂਟ ਹੁੰਦੇ ਆ ਤੇ ਕਿੰਨੇ ਘਰਾਂ ਦੇ ਪੁੱਤ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ। ਪਰ ਸਾਡੇ ਲੋਕ ਅੱਖਾਂ ਮੀਟ ਕੇ ਪਤਾ ਨਹੀਂ ਕਿਹੜੇ ਦਿਨ ਦਾ ਇੰਤਜ਼ਾਰ ਕਰ ਰਹੇ ਆ, ਸਾਡੀ ਸਰਕਾਰ ਪਤਾ ਨਹੀਂ ਕਿਹੜੇ ਦਿਨ ਦਾ ਇੰਤਜ਼ਾਰ ਕਰ ਰਹੀ ਆ, ਸਾਰੇ ਹੱਥਾਂ ਤੇ ਹੱਥ ਧਰ ਕੇ ਬੈਠੇ ਆ। ਜੇ ਅਵਾਰਾ ਪਸ਼ੂਆਂ ਦੇ ਵਿੱਚ ਰਾਜਵੀਰ ਜਵੰਦੇ ਦਾ ਐਕਸੀਡੈਂਟ ਨਾ ਹੁੰਦਾ ਤਾਂ ਅੱਜ ਉਹ ਹੱਸਦਾ ਖੇਡਦਾ ਆਪਦੇ ਪਰਿਵਾਰ ਦੇ ਵਿੱਚ ਹੁੰਦਾ। ਮੋਟਰਸਾਈਕਲ ਉਹ ਪਹਿਲੇ ਦਿਨ ਨਹੀਂ ਕੋਈ ਚਲਾਉਣ ਲੱਗਾ ਸੀਗਾ, ਉਹ ਰਾਈਡਾਂ ਤੇ ਕੋਈ ਪਹਿਲੇ ਦਿਨ ਨਹੀਂ ਨਿਕਲਿਆ ਸੀਗਾ। ਬਹੁਤ ਟਾਈਮ ਦਾ ਉਹਦਾ ਸ਼ੌਂਕ ਸੀਗਾ, ਮਹਿੰਗੇ ਮਹਿੰਗੇ ਉਹਦੇ ਕੋਲ ਮੋਟਰਸਾਈਕਲ ਸੀਗੇ, ਉਹ ਹਰ ਪੱਖ ਤੋਂ ਚੰਗੀ ਤਰ੍ਹਾਂ ਜਾਣੂ ਸੀਗਾ ਰਾਈਡ ਤੋਂ। ਪਰ ਅਵਾਰਾ ਪਸ਼ੂ ਅੱਗੇ ਬਾਈ ਜੀ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਇੱਥੇ ਕਰੋੜ ਕਰੋੜ ਦੀਆਂ ਗੱਡੀਆਂ ਵੀ ਕੰਟਰੋਲ ਚੋਂ ਬਾਹਰ ਹੋ ਜਾਂਦੀਆਂ ਨੇ ਜਦੋਂ ਕੋਈ ਢੱਠਾ ਆ ਕੇ ਗੱਡੀ ਦੇ ਵਿੱਚ ਵੱਜ ਜਾਂਦਾ। ਉਹ ਤਾਂ ਬਾਈ ਫਿਰ ਵੀ ਮੋਟਰਸਾਈਕਲ ਦੇ ਉੱਪਰ ਸੀਗਾ। ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਪਤਾ ਨਹੀਂ ਕਿੰਨੇ ਕੁ ਰਾਜਵੀਰ ਵਰਗੇ ਹੋਰ ਨੌਜਵਾਨ ਭਰੀ ਜਵਾਨੀ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਕਾਹਤੋਂ ਕਹਿ ਗਏ? ਅਵਾਰਾ ਪਸ਼ੂਆਂ 'ਚ ਐਕਸੀਡੈਂਟ ਹੋਏ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਿਸੇ ਦਾ ਥੱਲੜਾ ਧੜ ਕੰਮ ਕਰਨਾ ਛੱਡ ਗਿਆ, ਕਈ ਵਿਚਾਰੇ ਬੈੱਡਾਂ ਤੇ ਪਏ ਆ, ਕੋਈ ਕੋਮਾ 'ਚ ਪਿਆ ਤੇ ਕੋਈ ਜਹਾਨੋਂ ਹੀ ਚਲਾ ਗਿਆ। ਜਦੋਂ ਆਪਾਂ ਰੋਡ ਟੈਕਸ ਦਿੰਨੇ ਆ, ਜਦੋਂ ਆਪਾਂ ਗਊ ਟੈਕਸ ਦਿੰਨੇ ਆ, ਤੇ ਫਿਰ ਅਵਾਰਾ ਪਸ਼ੂਆਂ ਨੂੰ ਕਿਉਂ ਨਹੀਂ ਉਹਨਾਂ ਦੀ ਥਾਂ ਤੇ ਰੱਖਿਆ ਜਾਂਦਾ ਜਿੱਥੇ ਉਹਨਾਂ ਦੀ ਥਾਂ ਬਣਦੀ ਹੈ? ਕਿਉਂ ਉਹਨਾਂ ਨੂੰ ਸੜਕਾਂ ਦੇ ਉੱਪਰ ਖੁੱਲ੍ਹਾ ਛੱਡਿਆ ਹੋਇਆ ਕਿ ਲੋਕ ਇਹਨਾਂ ਦੇ ਵਿੱਚ ਵੱਜ ਵੱਜ ਕੇ ਮਰਨ? ਹੁਣ ਕੋਈ ਵੀ ਬੰਦਾ ਮੇਰੀ ਵੀਡੀਓ ਨੂੰ ਗਲਤ ਰੰਗ ਦੇਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਅਵਾਰਾ ਪਸ਼ੂਆਂ ਦੇ ਵਿੱਚ ਬਹੁਤ ਸਾਰੇ ਹਿੰਦੂ ਪਰਿਵਾਰ ਵੀ ਖਤਮ ਹੋਏ ਆ, ਸਿੱਖ ਪਰਿਵਾਰ ਵੀ ਖਤਮ ਹੋਏ ਆ, ਮੁਸਲਮ ਪਰਿਵਾਰ ਵੀ ਖਤਮ ਹੋਏ ਆ। ਮੈਂ ਗੱਲ ਕਰਦਾ ਇਨਸਾਨੀਅਤ ਦੀ, ਮੈਂ ਗੱਲ ਕਿਸੇ ਧਰਮ ਨਾਲ ਜੋੜ ਕੇ ਨਹੀਂ ਕਰਦਾ, ਮੈਂ ਕੋਈ ਕਿਸੇ ਨੂੰ ਲਾ ਕੇ ਨਹੀਂ ਗੱਲ ਕਰਦਾ। ਮੈਂ ਸਿਰਫ ਇਹ ਗੱਲ ਕਰਦਾ ਵੀ ਜਦੋਂ ਆਪਾਂ ਗਊ ਟੈਕਸ ਦਿੰਨੇ ਆ, ਰੋਡ ਟੈਕਸ ਦਿੰਨੇ ਆ, ਤੇ ਫਿਰ ਅਵਾਰਾ ਪਸ਼ੂਆਂ ਦਾ ਪੱਕਾ ਹੱਲ ਕਿਉਂ ਨਹੀਂ ਕੀਤਾ ਜਾਂਦਾ? ਹੁਣ ਅੱਜ ਰਾਜਵੀਰ ਜਵੰਦਾ ਦੀ ਜਿਹੜੀ ਹਾਲਤ ਆ, ਹਾਲਤ ਦੇਖ ਕੇ ਇੱਕ ਵਾਰੀ ਭੁੱਬ ਨਿਕਲਦੀ ਆ ਯਾਰ, ਬੰਦੇ ਦੇ ਸਰੀਰ ਦੇ ਕੋਈ ਪੱਲੇ ਕੁਛ ਰਿਹਾ ਹੀ ਨਹੀਂਗਾ। ਰੀੜ੍ਹ ਦੀ ਹੱਡੀ ਤਿੰਨ ਥਾਵਾਂ ਤੋਂ ਟੁੱਟ ਗਈ, ਧੌਣ ਦਾ ਮਣਕਾ ਟੁੱਟ ਗਿਆ, ਪਸਲੀਆਂ ਟੁੱਟ ਕੇ ਫੇਫੜਿਆਂ 'ਚ ਖੁੱਭ ਗਈਆਂ, ਬੰਦੇ ਨੂੰ ਦੋ ਵਾਰੀ ਹਾਰਟ ਅਟੈਕ ਹੋ ਗਿਆ। ਕਿ ਬੰਦੇ ਦੇ ਪੱਲੇ ਹੀ ਕੁਛ ਨਹੀਂ ਛੱਡਿਆ, ਸਿਰਫ ਇੱਕ ਉਹ ਸਾਹ ਚੱਲਦੇ ਪਏ ਆ ਵਿਚਾਰੇ ਦੇ, ਹੋਰ ਉਹਦੇ ਕੁਛ ਨਹੀਂ ਰਹਿ ਗਿਆ ਉਹਦੇ ਕੋਲ। ਇਸ ਗੱਲ ਕਰਕੇ ਲੋਕਾਂ ਨੂੰ ਇਸ ਗੱਲ ਦੀ ਆਵਾਜ਼ ਚੱਕਣੀ ਚਾਹੀਦੀ ਆ। ਰੱਬ ਨਾ ਕਰੇ ਕੱਲ੍ਹ ਨੂੰ ਆਪਣਾ ਧੀ ਪੁੱਤ ਵੀ ਸੜਕਾਂ ਤੇ ਮੋਟਰਸਾਈਕਲ ਲੈ ਕੇ ਜਾਊ, ਗੱਡੀਆਂ ਲੈ ਕੇ ਜਾਊ। ਮੈਂ ਤਾਂ ਕਹਿੰਦਾ ਸੱਚੇ ਪਾਤਸ਼ਾਹ ਵੀ ਇਹੋ ਜਿਹੀ ਘਟਨਾ ਕਿਸੇ ਵੀ ਪਰਿਵਾਰ ਦੇ ਪੁੱਤ ਨਾਲ ਜਾਂ ਕਿਸੇ ਪਰਿਵਾਰ ਨਾਲ ਨਾ ਵਾਪਰੇ। ਪਰ ਆਪਾਂ ਹੁਣ ਡੇਲੀ ਸੜਕਾਂ ਤੇ ਨਿਕਲਣਾ, ਡੇਲੀ ਆਪਾਂ ਗੱਡੀਆਂ ਤੇ ਵੀ ਆਉਣਾ ਜਾਣਾ, ਡੇਲੀ ਮੋਟਰਸਾਈਕਲਾਂ ਤੇ ਜਾਣਾ, ਆਪਣੇ ਜਵਾਕਾਂ ਨੇ ਵੀ ਜਾਣਾ, ਆਪਣੇ ਚਾਚੇ ਤਾਇਆਂ ਨੇ ਵੀ ਜਾਣਾ, ਸਭ ਨੇ ਜਾਣਾ। ਸੜਕਾਂ ਤੇ ਆਉਣਾ ਜਾਣਾ ਹੁੰਦਾ ਹੀ ਆ, ਨਹੀਂ ਸਰਦਾ ਆਉਣ ਜਾਣ ਬਿਨਾਂ। ਪਰ ਅਵਾਰਾ ਪਸ਼ੂ ਹਰੇਕ ਥਾਂ ਥਾਂ ਤੇ ਇੰਨੇ ਕੁ ਜ਼ਿਆਦਾ ਫਿਰਦੇ ਆ ਵੀ ਪਤਾ ਨਹੀਂ ਕਦੋਂ ਕਿੱਥੇ ਦੁਰਘਟਨਾ ਵਾਪਰ ਜਾਣੀ ਆ, ਕੁਛ ਵੀ ਪਤਾ ਨਹੀਂ ਲੱਗਦਾ। ਆ ਥੋੜ੍ਹੇ ਜਿਹੇ ਸਾਲ ਪਹਿਲਾਂ ਮੇਰੇ ਪਿੰਡ ਹੀ ਇੱਕ ਬਜ਼ੁਰਗ ਦੀ ਮੌਤ ਹੋਈ ਆ। ਢੱਠਾ ਤੁਰਿਆ ਆਉਂਦਾ ਸੀਗਾ ਤੇ ਬਾਈ ਜੀ ਉਹਨੇ ਸਿੰਗ ਢਿੱਡ ਦੇ ਵਿੱਚ ਮਾਰਿਆ ਤੇ ਬਜ਼ੁਰਗ ਨੂੰ ਚੱਕ ਕੇ ਥੱਲੇ ਮਾਰਿਆ। ਬਜ਼ੁਰਗ ਦੀ 1 ਸੈਕਿੰਡ ਦੇ ਵਿੱਚ ਜਾਨ ਨਿਕਲ ਗਈ, ਚੱਕਣ ਦਾ ਮੌਕਾ ਵੀ ਨਹੀਂ ਮਿਲਿਆ, ਉਸ ਤੋਂ ਪਹਿਲਾਂ ਬਜ਼ੁਰਗ ਦੀ ਡੈਥ ਹੋ ਚੁੱਕੀ ਸੀਗੀ। ਬਹੁਤ ਸਾਰੇ ਬਜ਼ੁਰਗਾਂ ਨੂੰ ਗਲੀਆਂ 'ਚ ਆਉਂਦੇ ਨੂੰ ਢੱਠਿਆਂ ਨੇ ਮਾਰ ਮੁਕਾਇਆ।
ਸੜਕਾਂ ਦੇ ਐਕਸੀਡੈਂਟ ਹੋ ਗਏ, ਪਰ ਸਾਡੇ ਲੋਕ ਪਤਾ ਨਹੀਂ ਕਿਉਂ ਚੁੱਪ ਕਰਕੇ ਬੈਠੇ ਆ, ਪਤਾ ਨਹੀਂ ਕਿਉਂ ਨਹੀਂ ਸਰਕਾਰ ਅੱਗੇ ਇਸ ਗੱਲ ਦਾ ਮੁੱਦਾ ਰੱਖਦੇ ਵੀ ਭਾਈ ਜਦੋਂ ਅਸੀਂ ਟੈਕਸ ਦਿੰਨੇ ਆ, ਸਾਰਾ ਕੁਝ ਦਿੰਨੇ ਆ, ਤੇ ਫਿਰ ਜਿਹੜੇ ਇਹ ਅਵਾਰਾ ਪਸ਼ੂ ਨੇ ਸਾਡੇ ਜਵਾਕ ਮਰਾਉਣ ਨੂੰ ਤੁਸੀਂ ਖੁੱਲੇ ਛੱਡੇ ਹੋਏ ਆ। ਆਪ ਤਾਂ ਬਾਈ ਜੇ ਜਹਾਜ਼ਾਂ ਤੇ ਲੰਘ ਜਾਂਦੇ ਆ, ਜੇ ਜਹਾਜ਼ਾਂ ਤੇ ਨਾ ਲੱਗਣਗੇ ਤਾਂ ਇਹਨਾਂ ਦੇ ਅੱਗੇ ਪਿੱਛੇ ਤਾਂ ਗੱਡੀਆਂ ਸ਼ੂਕਦੀਆਂ ਨੇ, ਕਾਫਲੇ ਹੁੰਦੇ ਆ, ਇਹਨਾਂ 'ਚ ਡੰਗਰ ਕਿੱਥੋਂ ਵੱਜਣੇ ਆ? ਪਸ਼ੂਆਂ ਵਿੱਚ ਵੱਜ ਵੱਜ ਕੇ ਤਾਂ ਆਪਣੇ ਵਰਗੇ ਨੇ ਮਰਨਾ ਆਮ ਲੋਕਾਂ ਨੇ। ਇਹ ਇਹਨਾਂ ਦਾ ਕੁਝ ਨਹੀਂ ਵਿਗੜਦਾ ਕਦੇ ਵੀ, ਕਿਉਂਕਿ ਇਹਨਾਂ ਦੇ ਵੱਡੇ ਵੱਡੇ ਕਾਫਲੇ ਹੁੰਦੇ ਆ, ਇਹਨਾਂ ਦੀ ਆਪਦੀਆਂ ਗੱਡੀਆਂ ਵਿਚਕਾਰ ਹੁੰਦੀਆਂ ਨੇ। ਇਹਨਾਂ ਨੂੰ ਕੀ ਪਤਾ ਕਿ ਅਵਾਰਾ ਪਸ਼ੂ ਕੀ ਕੁਝ ਦੁਨੀਆ ਤੇ ਕਰਦੇ ਫਿਰਦੇ ਆ ਜਾਂ ਪੰਜਾਬ ਦੀਆਂ ਸੜਕਾਂ ਤੇ ਕਿੰਨੀਆਂ ਮੌਤਾਂ ਅਵਾਰਾ ਪਸ਼ੂਆਂ ਕਰਕੇ ਹੋ ਗਈਆਂ। ਇਹ ਤਾਂ ਆਮ ਲੋਕਾਂ ਨੂੰ ਪਤਾ ਜਿਨ੍ਹਾਂ ਨਾਲ ਇਹ ਸਾਰਾ ਕੁਝ ਵਾਪਰਦਾ ਬੀਤਦਾ। ਇਸ ਗੱਲ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਵੱਧ ਤੋਂ ਵੱਧ ਇਸ ਗੱਲ ਨੂੰ ਲੈ ਕੇ ਵੀਡੀਓ ਜ਼ਰੂਰ ਪਾਓ ਕਿ ਜੋ ਅੱਜ ਰਾਜਵੀਰ ਜਵੰਦਾ ਦੇ ਨਾਲ ਹੋਇਆ ਉਹਦਾ ਜ਼ਿੰਮੇਵਾਰ ਕੌਣ ਆ, ਤੇ ਅਰਦਾਸ ਵੀ ਕਰੋ ਕਿ ਸਾਡਾ ਭਰਾ ਛੇਤੀ ਠੀਕ ਹੋ ਜੇ, ਧੰਨ ਗੁਰੂ ਰਾਮਦਾਸ ਜੀ ਮਿਹਰ ਕਰਨ, ਉਹ ਆਪਦੇ ਪਰਿਵਾਰ 'ਚ ਫੇਰ ਹੱਸਦਾ ਵਸਦਾ ਨੱਚੇ ਗਾਵੇ, ਖੁਸ਼ੀਆਂ ਮਾਣੇ। ਇਹ ਸਾਡੀ ਅਰਦਾਸ ਆ। ਪਰ ਜੋ ਉਹਦੇ ਹਾਲਾਤ ਨੇ, ਉਹ ਹਾਲਾਤ ਬਹੁਤ ਖਤਰਨਾਕ ਨੇ ਭਰਾਵੋ।